ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪ੍ਰੀਮਿਕਸ ਬਣਾਵਾਂਗੇ ਸ਼ਿਕੰਜਵੀ ਦਾ, ਨਿੰਬੂਆਂ ਦਾ ਨਾ ਆਪਾਂ ਪ੍ਰੀਮਿਕਸ ਬਣਾਵਾਂਗੇ ਅਤੇ ਸੁੱਕਾ ਪਾਊਡਰ ਵੀ ਆਪਾਂ ਕਹਿ ਦਿੰਦੇ ਉਹਨੂੰ, ਅਤੇ ਉਹ ਬਣਾਵਾਂਗੇ ਅਤੇ ਬਹੁਤ ਹੀ ਆਸਾਨ ਤਰੀਕਾ ਅਤੇ ਬਹੁਤ ਵਧੀਆ ਫਟਾਫਟ ਬਣ ਜਾਂਦਾ। ਅਤੇ ਚਲੋ ਜੀ ਆਪਾਂ ਕਰਦੇ ਹਾਂ ਸਟਾਰਟ। ਹੁਣ ਪਹਿਲਾਂ ਨਾ ਆਪਾਂ ਨਿੰਬੂ ਕੱਟਾਂਗੇ ਅਤੇ ਆਪਾਂ ਕੌਲੀ ਲਈ ਹੈ ਅਤੇ ਆਪਾਂ ਇਹਦੇ ਵਿੱਚ ਨਿੰਬੂ ਦਾ ਜੂਸ ਕੱਢਾਂਗੇ ਇਹਨਾਂ ਦੇ ਵਿੱਚ। ਹੁਣ ਆਪਾਂ ਜੂਸ ਕੱਢ ਲਾਂਗੇ। ਆਪਾਂ ਨਿੰਬੂਆਂ ਦਾ ਜੂਸ ਜੀ ਲਿਆ ਕੱਢ ਅਤੇ ਹੁਣ ਆਪਾਂ ਇਹਨੂੰ ਲਵਾਂਗੇ ਛਾਣ। ਭਰੀ ਨਹੀਂ ਕੌਲੀ, ਥੋੜ੍ਹੀ ਜਿਹੀ ਊਣੀ ਹੈਗੀ ਹੈ ਅਤੇ ਇਹਨੂੰ ਹੁਣ ਆਪਾਂ ਛਾਣ ਲਾਂਗੇ, ਜਿਹੜੇ ਬੀਜ ਵਗੈਰਾ ਨਾ ਉਹ ਵਿੱਚੋਂ ਨਿਕਲ ਜਾਊਗਾ। ਹੁਣ ਆਪਾਂ ਆਹ ਕੌਲੀ ਲਈ ਹੈ ਨਿੰਬੂ ਦੀ, ਅੱਛਾ ਆਪਾਂ ਜੂਸ ਦੀ, ਅਤੇ ਇਹੀ ਆਪਾਂ ਭਰ ਕੇ ਹੁਣ ਚੀਨੀ ਦੀ ਪਾਵਾਂਗੇ। ਲਓ ਜੀ, ਹੁਣ ਆਪਾਂ ਨਾ ਆਪਾਂ ਥਾਲੀ ਦੇ ਵਿੱਚ ਜੂਸ ਪਾ ਦਿਆਂਗੇ। ਆ ਬੀਜ ਫੇਰ ਵੀ ਆ ਗਿਆ ਵਿੱਚ ਇੱਕ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ, ਜਿੰਨੀ ਕੁ ਪਈ ਆਪਾਂ ਉਨੀ ਪਾਵਾਂਗੇ। ਹਜੇ ਚੀਨੀ ਹੋਰ ਪਊਗੀ ਇਹਦੇ ਵਿੱਚ, ਦੋ ਪਾਤੀਆਂ ਆਪਾਂ, ਇੱਕ ਚੀਨੀ ਕੌਲੀ ਹੋਰ ਪੈ ਜੂਗੀ, ਇੱਕ ਤੋਂ ਜ਼ਿਆਦਾ ਤਾਂ ਭਲਾ ਪੈ ਜੇ। ਹਾਂਜੀ, ਆਪਾਂ ਨਾ ਇਹਦੇ ਵਿੱਚ ਇੱਕ ਕੌਲੀ ਆਪਣੀ ਜੂਸ ਦੀ ਸੀ ਅਤੇ ਪੰਜ ਕੌਲੀਆਂ ਪੈ ਗਈਆਂ ਜੀ ਚੀਨੀ ਦੀਆਂ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਮਿਕਸ ਕਰਤਾ ਅਤੇ ਇਹਨੂੰ ਆਪਾਂ ਨਾ ਦੋ ਥਾਲੀਆਂ ਵਿੱਚ ਪਾ ਕੇ ਨਾ ਪਤਲਾ ਪਤਲਾ ਇਸ ਤਰ੍ਹਾਂ ਫੈਲਾ ਦਿਆਂਗੇ ਅਤੇ ਫਿਰ ਇਹਨੂੰ ਪੱਖੇ ਥੱਲੇ ਸੁਕਾਵਾਂਗੇ ਆਪਾਂ। ਇਹ ਤਿੰਨ ਤੋਂ ਚਾਰ ਦਿਨ ਲੱਗ ਜਾਣਗੇ ਸੁੱਕਣ 'ਤੇ। ਅਤੇ ਮੈਂ ਘਰੇ ਬਣਾਇਆ ਹੋਇਆ ਤੁਹਾਨੂੰ ਮੈਂ ਵਿਖਾਉਣੀ ਆ ਉਹ। ਇਹਨੂੰ ਸਾਈਡ 'ਤੇ ਕਰਦੇ ਹਾਂ। ਆਹ ਆਪਣਾ ਬਣਿਆ ਹੋਇਆ ਦੇਖੋ, ਸੁੱਕ ਗਿਆ ਇਹ, ਇਸ ਤਰ੍ਹਾਂ ਦਲੀਆਂ ਜਿਹੀਆਂ ਬਣ ਜਾਣਗੀਆਂ ਇਹਦੀਆਂ। ਦੇਖੋ ਹੁਣ ਦੇਖਣ 'ਚ ਨਾ ਇਹ ਪੀਲਾ ਲੱਗੀ ਜਾਂਦਾ ਅਤੇ ਜਦੋਂ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਨਾ, ਪੀਸ ਲਾਂਗੇ, ਅਤੇ ਫਿਰ ਇਹ ਵਾਈਟ ਬਣ ਜਾਊਗਾ। ਮੈਂ ਤੁਹਾਨੂੰ ਪੀਸ ਕੇ ਵਿਖਾਉਣੀ ਆ ਹੁਣ ਇਹਨੂੰ। ਹਾਂਜੀ, ਮੈਂ ਗ੍ਰਾਈਂਡ ਕਰ ਲਿਆ, ਲਾਈਟ ਤਾਂ ਹੈ ਨਹੀਂ ਸੀ, ਇਨਵਰਟਰ ਵਾਲੇ ਪਲੱਗ 'ਤੇ ਗ੍ਰਾਈਂਡ ਕਰਕੇ ਲਿਆਈ ਹਾਂ। ਅਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ। ਮੈਂ ਤਾਂ ਕਾਫੀ ਸਾਰਾ ਬਣਾਈ ਬੈਠੀ ਹਾਂ।
ਦਾਦੀ, ਦਾਦੀ,
ਇਸ ਤਰ੍ਹਾਂ ਕਰਕੇ ਨਾ ਮੈਂ ਛਾਣ ਲੂੰਗੀ ਇਹਨੂੰ, ਹੋਰ ਵੀ ਪੀਸਾਂਗੇ ਆਪਾਂ।
ਕੀ?
ਹਾਂਜੀ, ਲਓ ਆਪਾਂ ਛਾਣ ਲਿਆ, ਇੰਨਾ ਪ੍ਰੀਮਿਕਸ ਆਪਣਾ ਬਣ ਗਿਆ। ਅਤੇ ਹੁਣ ਤੁਹਾਨੂੰ ਮੈਂ ਸ਼ਿਕੰਜਵੀ ਬਣਾ ਕੇ ਵਿਖਾਉਂਗੀ ਇਹਦੀ।
ਹਾਂਜੀ, ਹੁਣ ਆਪਾਂ ਨਾ ਦੋ ਪ੍ਰਕਾਰ ਦਾ ਬਣਾਵਾਂਗੇ। ਆਹ ਪ੍ਰੀਮਿਕਸ ਨਾਲ ਆਪਾਂ ਇੱਕ ਗਲਾਸ ਦੇ ਵਿੱਚ ਨਾ ਡੇਢ ਕੁ ਚਮਚਾ ਪਊਗਾ ਚੀਨੀ ਆਪਣਾ ਪ੍ਰੀਮਿਕਸ ਦਾ, ਡੇਢ ਕੁ ਚਮਚਾ ਪਾ ਲਿਆ ਆਪਾਂ। ਇੱਕ ਤਾਂ ਬਣਾਵਾਂਗੇ ਆਪਾਂ ਪੁਦੀਨੇ ਵਾਲਾ, ਇੱਕ ਆਪਾਂ ਬਣਾਵਾਂਗੇ ਸਿੰਪਲ। ਅਤੇ ਚੌਥਾ ਕੇ ਚਮਚ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਵਾਈਟ ਨਮਕ, ਅਤੇ ਚੌਥਾ ਹਿੱਸਾ ਪਾਵਾਂਗੇ ਕਾਲਾ ਨਮਕ, ਅਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਜੀ ਆਪਾਂ ਕਾਲੀਆਂ ਮਿਰਚਾਂ। ਅਤੇ ਹੁਣ ਆਪਾਂ ਇੱਧਰ ਆਪਣਾ ਪੁਦੀਨਾ ਧੋਤਾ ਹੋਇਆ ਅਤੇ ਆਪਾਂ ਨਾ ਪੁਦੀਨੇ ਦੇ ਆਹ ਪੱਤੇ ਪਾ ਦਿਆਂਗੇ ਇਹਦੇ ਵਿੱਚ, ਇਹਦੇ ਵਿੱਚ ਇਸ ਤਰ੍ਹਾਂ ਕਰਕੇ। ਦੋ ਕੁ ਡਲੀਆਂ ਆਪਾਂ ਵਿੱਚ ਇਹਦੇ ਬਰਫ਼ ਦੀਆਂ ਪਾ ਦਿਆਂਗੇ, ਆਈਸ ਕਿਊਬਸ ਪਾ ਦਾਂਗੇ। ਅਤੇ ਹੁਣ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਬਾਹਲਾ ਨਹੀਂ ਪਾਉਂਦੇ, ਗ੍ਰਾਈਂਡ ਹੀ ਕਰਨਾ। ਮੈਂ ਉੱਧਰ ਇਨਵਰਟਰ ਵਾਲੇ ਪਲੱਗ 'ਤੇ ਗ੍ਰਾਈਂਡ ਕਰਕੇ ਲਿਆਉਂਗੀ। ਹਾਂਜੀ, ਪੁਦੀਨੇ ਵਾਲਾ ਪਾਣੀ ਆਪਾਂ ਮਿਕਸ ਕਰ ਲਿਆ, ਗ੍ਰਾਈਂਡ ਕਰ ਲਿਆ, ਅਤੇ ਹੁਣ ਆਪਾਂ ਇਹ ਪਾ ਦਿਆਂਗੇ ਗਲਾਸ ਦੇ ਵਿੱਚ। ਕੋਈ ਆਪਾਂ ਨੂੰ ਚੀਨੀ ਵਗੈਰਾ ਪਾਉਣ ਦੀ ਲੋੜ ਨਹੀਂ। ਅਤੇ ਥੋੜ੍ਹੇ ਜਿਹੇ ਵਿੱਚ ਪਾ ਦਿਆਂਗੇ ਆਈਸ, ਇਹਦੇ ਵਿੱਚ ਵੀ ਪਾਵਾਂਗੇ ਆਪਾਂ ਓਨੀ ਚੀਨੀ ਇਹਦੇ ਵਿੱਚ ਪਾਵਾਂਗੇ ਆਪਾਂ ਬਸ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ। ਹੁਣ ਪਾਵਾਂਗੇ ਨਮਕ। ਨਮਕ ਜਿਹੜੇ ਆਪਾਂ ਉਹਦੇ ਵਿੱਚ ਪਾਏ ਸੀ ਉਹੀ ਇਹਦੇ ਵਿੱਚ ਪਾਵਾਂਗੇ, ਨਮਕ ਕਾਲਾ ਅਤੇ ਵਾਈਟ ਅਤੇ ਕਾਲੀ ਮਿਰਚ। ਕਾਲੀ ਮਿਰਚ ਥੋੜ੍ਹੀ ਪਾਵਾਂਗੇ, ਮੂੰਹ ਮੱਚਣ ਲੱਗ ਜਾਂਦਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਗੂੰਦ ਕਤੀਰਾ। ਇਹ ਤਾਂ ਬਹੁਤ ਵਧੀਆ ਹੁੰਦਾ ਗਰਮੀ ਵਾਸਤੇ ਨਾ, ਬਹੁਤ ਹੀ ਵਧੀਆ ਹੁੰਦਾ ਗੂੰਦ ਕਤੀਰਾ, ਤਾਂ ਜ਼ਰੂਰ ਪੀਣਾ ਚਾਹੀਦਾ। ਦੋ ਦੋ ਚਮਚ ਪਾਓ ਇੱਕ ਗਲਾਸ ਦੇ ਵਿੱਚ, ਬਹੁਤ ਵਧੀਆ ਹੁੰਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਗੂੰਦ ਕਤੀਰੇ ਨੂੰ। ਹੁਣ ਆਪਾਂ ਇਹਦੇ ਵਿੱਚ ਸਬਜ਼ਾ ਪਾਵਾਂਗੇ, ਇੱਕ ਇੱਕ ਚਮਚ ਆਪਾਂ ਸਬਜ਼ੇ ਦਾ ਪਾ ਦਿਆਂਗੇ, ਇਹਨੂੰ ਵੀ ਮਿਕਸ ਕਰ ਦਿਆਂਗੇ। ਹੁਣ ਪਾ ਦਿਆਂਗੇ ਵਿੱਚ ਪਾਣੀ ਦੇ ਗਲਾਸ ਭਰ ਦਿਆਂਗੇ। ਆਹ ਜੀ ਸਿੰਪਲ ਪਾਣੀ ਆ, ਆਹ ਆਪਣਾ ਪੁਦੀਨੇ ਵਾਲਾ ਪਾਣੀ ਆ। ਅਤੇ ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਜਿਹੜਾ ਆਪਾਂ ਚੀਨੀ ਅਤੇ ਨਿੰਬੂ ਦਾ ਜੂਸ ਆਪਾਂ ਭਿਉਂ ਕੇ ਰੱਖਿਆ ਨਾ, ਆਪਾਂ ਆਹ ਮਿਕਸ ਕਰਕੇ ਰੱਖਿਆ ਹੋਇਆ, ਇਹ ਚਾਰ ਪੰਜ ਦਿਨਾਂ 'ਚ ਸੁੱਕੂਗਾ। ਅਤੇ ਇਹਦੇ ਵਿੱਚ ਚਮਚ ਵਾਰੀ ਵਾਰੀ ਨਾ ਮਾਰਿਓ, ਦਿਨ 'ਚ ਇੱਕ ਵਾਰੀ ਮਾਰਿਓ ਬਸ। ਇਹਨੂੰ ਥੋੜ੍ਹਾ ਜਿਹਾ ਪਤਲਾ ਪਤਲਾ ਦੋ ਤਿੰਨ ਥਾਲੀਆਂ 'ਚ ਖਿਲਾਰ ਲਿਓ ਅਤੇ ਦੋ ਤਿੰਨ ਦਿਨਾਂ 'ਚ ਹੀ ਮਿਕਸ ਹੋ ਜਾਊਗਾ, ਵਧੀਆ ਸੁੱਕ ਜੂਗਾ, ਇਹ ਡਲੇ ਜਿਹੇ ਬਣ ਜਾਂਦੇ ਆ।
ਫਿਰ ਇਹਨੂੰ ਗ੍ਰਾਈਂਡ ਕਰਕੇ ਰੱਖ ਲਓ ਅਤੇ ਚੀਨੀ ਵੈਸੇ ਪਾਉਣ ਦੀ ਫਿਰ ਲੋੜ ਨਹੀਂ। ਅਤੇ ਕਿੰਨਾ ਵਧੀਆ ਬਣਿਆ ਦੇਖਦੇ ਹਾਂ ਆਪਾਂ। ਬਹੁਤ ਟੇਸਟੀ ਬਣਿਆ, ਨਾ ਚੀਨੀ ਪਾਉਣ ਦੀ ਲੋੜ ਹੈ, ਨਾ ਨਿੰਬੂ ਪਾਉਣ ਦੀ ਲੋੜ ਹੈ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।